ਨਗਰ ਕੌਂਸਲ ਪ੍ਰਧਾਨ ਮੋਹਿਤ ਕੁੰਦਰਾ ਵੱਲੋਂ ਪਿਛਲੇ ਦਿਨੀ ਕਿਹਾ ਗਿਆ ਸੀਗਾ ਵੀ ਪਾਰਕਿੰਗ ਬਣਾਈ ਜਾਊਗੀ। ਅੱਜ ਵੈਟਰਨਰੀ ਹਸਪਤਾਲ ਵਿਖੇ ਪਹੁੰਚੇ ਆ ਤਾਂ ਜਾਇਜ਼ਾ ਲੈ ਰਹੇ ਨੇ। ਗੱਲਬਾਤ ਵੀ ਆਪਾਂ ਬਾਅਦ ਵਿੱਚ ਕਰਾਂਗੇ ਉਹਨਾਂ ਦਾ ਇਸ ਸੰਬੰਧ ਦੇ ਵਿੱਚ, ਕਿਸ ਤਰ੍ਹਾਂ ਪਾਰਕਿੰਗ ਨੂੰ ਲੈ ਕੇ ਉਹ ਅ, ਕਹਿ ਰਹੇ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ।
ਇਹਨੂੰ ਜ਼ਿਆਦਾ ਦਿੱਕਤ ਆਉਣੀ ਨਹੀਂ। ਆਪਾਂ ਜੇਸੀਬੀ ਨਾਲ ਸਾਫ਼ ਹੋ ਜਾਣਾ, ਉਸ ਤੋਂ ਬਾਅਦ ਸਪਰੇਅ ਜੀ ਕਰਾ ਦਿਓ ਜੇ ਲੋੜ ਹੈਗੀ ਆ, ਨਹੀਂ ਤਾਂ ਨਹੀਂ।
ਹਾਂਜੀ ਹਾਂਜੀ। ਥੋੜਾ ਜਿਹਾ ਪੰਦਰਾਂ ਛੇ ਹੋ ਜਾਣਾ ਜੀ।
ਹਾਂ, ਆਪਾਂ ਗੇਟ ਜ਼ਰੂਰ ਤੜਾ ਦਿਓ।
ਗੇਟ ਤੜਾ ਲਵਾ ਦੇਣਾ ਗੇਟ ਪਰ।
ਬੰਦਾ ਗੇਟ ਲਾ ਕੇ ਨਾ ਗੇਟ ਇੱਕ ਕਰਾ ਦਿਓ, ਗੇਟ ਸਵੇਰੇ ਸਵੇਰੇ ਤੜਾਇਓ ਤਾਂ ਕਿ ਸ਼ਾਮ ਤੱਕ ਹੋ ਜਾਵੇ। ਇਹਨੂੰ ਖੁੱਲ੍ਹੇ ਰੱਖਦੇ, ਇੱਥੇ ਕਿਹੜਾ ਕਿਸੇ ਦੀ ਚੋਰੀ ਹੁੰਦੀ ਹੈ ਰਾਤ ਨੂੰ? ਸਮਾਨ ਤਾਂ ਥੋੜ੍ਹਾ ਕੀਮਤੀ ਹੁੰਦਾ ਨਹੀਂ ਅੰਦਰ। ਇਹਨਾਂ ਲਈ ਆ ਬਥੇਰੀ ਪਾਰਕਿੰਗ ਆ, ਆਪਾਂ ਨੂੰ ਮੁੱਕਦੀ ਨਹੀਂ ਕਿਸੇ ਨੂੰ।
ਵਾਧੂ ਜਗ੍ਹਾ ਜੀ।
ਆਪਾਂ ਸ਼ੈੱਡ ਪਾਉਣਾ ਉਹਦੇ ਛੋਟਾ ਜਿਹਾ, ਉਹ ਸਾਈਡ ਤੇ ਪਵਾ ਲਓ, ਆਪਣੇ ਵਾਲੇ ਪਾਸੇ ਪਵਾਓ, ਉਧਰ ਨਾ ਪਵਾਇਓ, ਇੱਧਰ ਪਵਾਇਓ ਤਾਂ ਕਿ ਬੰਦਾ ਆਪਣਾ ਇੱਕ ਬਹਿ ਜਾਵੇ।
ਐਂਟਰੀ ਤੇ ਪਾਵਾਂਗੇ ਜੀ। ਹਾਂਜੀ, ਇੱਧਰਲੇ ਪਾਸੇ। ਹਾਂਜੀ।
ਬਾਈ ਨੂੰ ਇਹ ਇੱਕ 'ਚ ਆਪਣਾ ਸਰ ਜਾਏ। ਇੱਥੇ ਮਾਰਕੀਟ ਦੇ ਆਪਾਂ ਕੋਈ ਦਿੱਕਤ ਤਾਂ ਇਹਦਾ ਬੇਸਮੈਂਟ ਵਾਲੀ ਤਾਂ ਮਾਰਕੀਟ ਉਹ ਥੱਲੇ ਪਾਰਕਿੰਗ ਹੋਵੇ, ਉੱਪਰ ਮਾਰਕੀਟ।
ਵੈਟਰਨਰੀ ਹਸਪਤਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਨਗਰ ਕੌਂਸਲ ਵੱਲੋਂ ਪਾਰਕਿੰਗ ਬਣਾਈ ਜਾਵੇਗੀ। ਪ੍ਰਧਾਨ ਮੋਹਿਤ ਕੁੰਦਰਾ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਪੁੱਛ ਲੈਂਦੇ ਹਾਂ ਇਸ ਸੰਬੰਧ ਵਿੱਚ ਉਹਨਾਂ ਦਾ ਕੀ ਕਹਿਣਾ।
ਯੈਸ, ਬੇਸਮੈਂਟ ਵਾਲੀ ਪਾਰਕਿੰਗ ਤੋਂ ਬਿਨਾਂ ਇਹ ਚੱਲਣੀ ਨਹੀਂ, ਬੇਸਮੈਂਟ ਵਾਲੀ ਪਾਰਕਿੰਗ ਚਾਹੀਦੀ ਹੈ ਇਹਨੂੰ।
ਹਾਂਜੀ ਪ੍ਰਧਾਨ ਜੀ, ਕਿਸ ਵਿਸ਼ੇ 'ਚ ਪਹੁੰਚੇ ਹੋ ਜੀ ਅੱਜ?
ਮਾਨਯੋਗ ਹਲਕਾ ਵਿਧਾਇਕ ਨਾਲ ਸਵੇਰੇ ਫੋਨ ਤੇ ਵਾਰਤਾਲਾਪ ਹੋਈ ਸੀ, ਤਾਂ ਉਹਨਾਂ ਨਾਲ ਕੋਲ ਟ੍ਰੈਫਿਕ ਦੀ ਸਮੱਸਿਆ ਬਾਰੇ ਬਾਜ਼ਾਰ ਵਾਲੇ ਵੀ ਗਏ ਹੋਣੇ ਆ, ਤੇ ਉਹਨਾਂ ਨੇ ਸਵੇਰੇ ਫਿਰ ਮੈਨੂੰ ਬੁਲਾਇਆ। ਫਿਰ ਸਾਡੀ ਡਿਸਕਸ਼ਨ ਹੋਈ ਕਿ ਅਸੀਂ ਕੁਝ ਦਿਨ ਪਹਿਲਾਂ ਵਾਅਦਾ ਕੀਤਾ ਸੀ ਕਿ ਵੈਟਰਨਰੀ ਹਸਪਤਾਲ ਨੂੰ ਪਾਰਟ ਟਾਈਮ ਅਸੀਂ ਪਾਰਕਿੰਗ ਬਣਾ ਦਾਂਗੇ। ਤਾਂ ਫਿਰ ਅੱਜ ਇਹਦਾ ਦੌਰਾ ਤਾਂ ਕੀਤਾ ਗਿਆ। ਤਾਂ ਦੇਖੋ ਤੁਸੀਂ ਕਿੰਨਾ ਗੰਦ ਪਿਆ ਹੋਇਆ। ਅਸੀਂ ਇਹਨੂੰ ਸਫਾਈ ਕਰਕੇ ਫਿਲਹਾਲ ਹਫ਼ਤੇ ਜਾਂ ਦਸ ਦਿਨ ਦੇ ਅੰਦਰ ਅੰਦਰ ਅਸੀਂ ਇਹਨੂੰ ਇੱਕ ਆਰਜੀ ਤੌਰ ਤੇ ਪਾਰਕਿੰਗ ਬਣਾ ਦਾਂਗੇ। ਤੇ ਜਿੰਨਾ ਕਾਲੜਾ ਸਵੀਟਸ ਤੋਂ ਲੈ ਕੇ ਤੁਸੀਂ ਅੱਗੇ ਤੱਕ ਦੇਖਦੇ ਹੋ, ਰਾਸ਼ਾ ਫਰੂਟ ਦੀਆਂ ਦੁਕਾਨਾਂ ਅੱਗੇ, ਕੱਪੜੇ ਦੀ ਦੁਕਾਨ, ਸਾਰੀ ਲਾਈਨ ਤੁਸੀਂ ਦੇਖਦੇ ਹੋ ਰਸ਼ ਨਾਲ ਭਰੀ ਰਹਿੰਦੀ ਆ। ਸੋ ਉਹਦੇ ਨਾਲ ਲੋਕਾਂ ਨੂੰ ਰਿਲੀਫ ਮਿਲ ਜੂਗਾ ਤੇ ਅਸੀਂ ਇਹਨੂੰ ਹਫ਼ਤੇ ਦਸ ਦਿਨ 'ਚ ਸ਼ੁਰੂ ਕਰਨ ਦੀ ਪਲਾਨ ਕਰ ਰਹੇ ਹਾਂ ਜੀ।
ਕੋਈ ਮੁਲਾਜ਼ਮ ਵੀ ਰੱਖੋਗੇ?
ਮੁਲਾਜ਼ਮ ਅਸੀਂ ਫਿਲਹਾਲ ਫ੍ਰੀ ਪਾਰਕਿੰਗ ਚਲਾਵਾਂਗੇ ਜੀ, ਕਿਉਂਕਿ ਬਾਜ਼ਾਰ ਆ, ਕਿਉਂਕਿ ਬਾਜ਼ਾਰ ਇੱਥੇ ਉਹੀ ਬੰਦਾ ਗੱਡੀ 'ਚ ਰੁਕਦਾ ਜਿਹਨੇ ਖੜ੍ਹ ਕੇ ਗੱਡੀ 'ਚੋਂ ਕੋਈ ਸਮਾਨ ਲੈਣਾ।
ਅੱਛਾ ਜੀ।
ਜੇ ਤਿੰਨ ਸੌ ਚਾਰ ਸੌ ਰੁਪਏ ਦੇ ਸਮਾਨ ਲੈਣ ਵਾਲੇ ਨੂੰ ਵੀਹ ਰੁਪਏ ਪਰਚੀ ਲਾ ਦਾਂਗੇ। ਮਾਨਯੋਗ ਹਲਕਾ ਵਿਧਾਇਕ ਦੇ ਦਿਸ਼ਾ ਨਿਰਦੇਸ਼, ਉਹ ਕਹਿੰਦੇ ਵੀ ਆਪਾਂ ਫਿਲਹਾਲ ਅਜੇ ਇਹਨੂੰ ਫ੍ਰੀ ਪਾਰਕਿੰਗ ਚਲਾਈਏ ਕਿ ਲੋਕਾਂ ਨੂੰ ਸੁਵਿਧਾ ਦੇਣੀ ਆ, ਕਿਉਂਕਿ ਸਾਡੀ ਇਹ ਜਗ੍ਹਾ ਕਾਫੀ ਟਾਈਮ ਤੋਂ ਬੰਦ ਪਈ ਆ। ਜੇ ਉਰੇ ਨਗਰ ਕੌਂਸਲ ਨੂੰ ਮੁਲਾਜ਼ਮ ਲਾ ਕੇ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਨੂੰ ਕੰਟਰੋਲ ਕਰਨ ਦਾ ਉਪਰਾਲਾ ਮਿਲਦਾ ਤਾਂ ਇਹ ਤੋਂ ਵੱਧ ਖੁਸ਼ੀ ਸਾਨੂੰ ਨਹੀਂ ਹੋਣੀ।
ਕੋਈ ਅੱਜ ਵੀ ਕਾਰਵਾਈ ਕੀਤੀ ਗਈ ਹੈ ਬਾਜ਼ਾਰ ਦੇ ਵਿੱਚ?
ਹਾਂਜੀ, ਅੱਜ ਮੈਂ ਤੁਹਾਨੂੰ ਦੱਸਦਾ ਕਿ ਅੱਜ ਅਸੀਂ ਜਿਵੇਂ ਅੰਦਰਲਾ ਬਾਜ਼ਾਰ ਸਾਫ਼ ਕੀਤਾ, ਅੱਜ ਸਾਡੇ ਇੰਸਪੈਕਟਰ ਸੁਖਦੇਵ ਸਿੰਘ ਬਿੱਟੂ ਦੀ ਰਹਿਨੁਮਾਈ ਦੇ ਵਿੱਚ ਅਸੀਂ ਕੁਹਾੜਾ ਰੋਡ, ਰਾਹੋਂ ਰੋਡ ਦੀ ਸਫਾਈ ਕੀਤੀ ਆ। ਤੇ ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਦਾ, ਅਸੀਂ ਤੁਹਾਡੇ ਲਈ ਕੰਮ ਕਰ ਰਹੇ ਹਾਂ। ਜੇ ਕੋਈ ਸਾਡੇ ਮੁਲਾਜ਼ਮ ਆਉਂਦਾ ਤਾਂ ਤੁਹਾਨੂੰ ਪਿਆਰ ਨਾਲ ਹੀ ਉਹ ਬੇਨਤੀ ਕਰਦਾ, ਆਪਾਂ ਉਹਨਾਂ ਮਿਸਬਿਹੇਵ ਵੀ ਨਾ ਕਰੀਏ, ਕਿਉਂਕਿ ਜੇ ਕੱਲ੍ਹ ਨੂੰ ਤੁਸੀਂ ਸਾਡੇ ਮੁਲਾਜ਼ਮ ਨਾਲ ਹੀ ਮਿਸਬਿਹੇਵ ਕਰੋਗੇ, ਫਿਰ ਉਹ ਨਗਰ ਕੌਂਸਲ ਨਾਲ ਮਿਸਬਿਹੇਵ ਹੋਊਗਾ, ਅਸੀਂ ਕਾਰਵਾਈ ਵੀ ਕਰਵਾਵਾਂਗੇ। ਅਸੀਂ ਤਾਂ ਤੁਹਾਡੇ ਲਈ ਕੰਮ ਕਰ ਰਹੇ ਹਾਂ, ਪੀਲੀ ਪੱਟੀ ਲਾਈ ਆ, ਤੁਹਾਡੇ ਲਈ ਲਾਈ ਆ। ਔਰ ਜਿਵੇਂ ਬਾਜ਼ਾਰ ਦੇ ਵਿੱਚ ਗਾਹਕ ਵਧਿਆ, ਮੈਨੂੰ ਆਸ ਆ ਤੁਸੀਂ ਦੇਖੋਗੇ ਆ ਜਿਹੜਾ ਕੁਹਾੜਾ ਰੋਡ ਆ, ਤੇ ਇਹਦੇ ਤਾਂ ਮੈਨੂੰ ਇਹ ਨਹੀਂ ਸਮਝ ਆ ਰਹੀ ਸੀ ਵੀ ਦੁਕਾਨ ਕਿੱਥੇ ਆ ਤੇ ਸਮਾਨ ਕਿੱਥੇ ਆ। ਸਭ ਤੋਂ ਵੱਧ ਜੇ ਕਿਸੇ ਬੰਦਿਆਂ ਨੇ ਕਬਜ਼ਾ ਕੀਤਾ ਹੋਇਆ ਤਾਂ ਕੁਹਾੜਾ ਰੋਡ ਆ, ਬਿਲਕੁਲ ਤੁਸੀਂ ਦੇਖ ਰਹੇ ਹੋ ਕਾਲੜਾ ਸਵੀਟਸ ਤੋਂ ਜਿਹੜਾ ਆਪਾਂ ਕੁਹਾੜੇ ਨੂੰ ਜਾਂਦੇ ਆ, ਤਾਂ ਬਿਲਕੁਲ ਉੱਥੋਂ ਮੇਰਾ ਖਿਆਲ ਆ ਵੀ ਪੰਦਰਾਂ ਪੰਦਰਾਂ ਫੁੱਟ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਹੋਇਆ। ਸੋ ਬੇਨਤੀ ਹੈ ਕਿ ਉੱਥੇ ਗੱਭੇ ਤੁਸੀਂ ਦੇਖਿਆ ਜਿਹੜਾ ਸਾਡਾ ਫੁੱਟਪਾਥ ਬਣਿਆ, ਉਹਦੇ ਤੇ ਕੁਝ ਬੰਦੇ ਉੱਪਰੇ ਬੈਠ ਕੇ ਕੱਪੜੇ ਵੇਚਦੇ ਸੀ, ਜੋ ਕਿ ਬਾਹਰੋਂ ਕਿਤੋਂ ਆਏ ਦੱਸੇ ਜਾਂਦੇ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਆ, ਉਹ ਅਸੀਂ ਉੱਥੋਂ ਉਹਨਾਂ ਨੂੰ ਹਟਾ ਕੇ ਅਸੀਂ ਉੱਥੇ ਹੁਣ ਬੂਟੇ ਲਾ ਦਾਂਗੇ, ਪਾਮ ਟਰੀ ਛੇਤੀ ਲਗਾ ਦਾਂਗੇ।
ਰਾਹੋਂ ਰੋਡ ਵਾਲੀਆਂ ਜਿਹੜੀਆਂ ਕੁਝ ਰੇਹੜੀਆਂ, ਇਹਨਾਂ ਨੂੰ ਵੀ ਕਿਤੇ ਜਗ੍ਹਾ ਦਿੱਤੀ ਜਾਊਗੀ?
ਬਿਲਕੁਲ ਜੀ, ਰੇਹੜੀਆਂ ਨੂੰ ਰੇਹੜੀ ਵਾਲਿਆਂ ਨਾਲ ਮੀਟਿੰਗ ਕਰਾਂਗੇ ਪੰਜ ਸੱਤ ਦਿਨ ਤੱਕ। ਹਜੇ ਤੱਕ ਤਾਂ ਤੁਸੀਂ ਦੇਖ ਰਹੇ ਹੋ ਕੋਈ ਐਸੀ ਇਸ਼ੂ ਵਾਲੀ ਗੱਲ ਨਹੀਂ ਇਹਨਾਂ ਨੂੰ।
ਹੂੰ
ਕੋਈ ਪੀਲੀ ਪੱਟੀ ਦੇ ਪਿੱਛੇ ਰੇਹੜੀਆਂ ਲੈ ਜਾਣ, ਇਹ ਕੀ ਕਰਦੇ ਨੇ, ਕੁਝ ਸਮੇਂ ਲਈ ਪੀਲੀ ਪੱਟੀ ਦੇ ਪਿੱਛੇ ਆ ਜਾਂਦੇ ਨੇ, ਜਿਵੇਂ ਅਸੀਂ ਚੱਲ ਜਾਂਦੇ ਹਾਂ ਤੇ ਪੀਲੀ ਪੱਟੀ ਤੋਂ ਅੱਗੇ ਆ ਜਾਂਦੇ ਨੇ।
ਹੂੰ
ਤੇ ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ ਵੀ ਐਵੇਂ ਨਾ ਕਰੋ ਵੀ ਮੁੜ ਕੇ ਅਸੀਂ ਹੁਣ ਤਾਂ ਅਸੀਂ ਅੱਜ ਅਸੀਂ ਦੋ ਦੁਕਾਨਦਾਰਾਂ ਦਾ ਇਕੱਤੀ ਇਕੱਤੀ ਸੌ ਰੁਪਏ ਦਾ ਵੀ ਜੁਰਮਾਨਾ ਲਾਇਆ ਉਹਨਾਂ ਨੂੰ, ਕਿਉਂਕਿ ਜਦੋਂ ਸਾਡੇ ਕਹਿਣ ਦੇ ਬਾਵਜੂਦ ਕੋਈ ਅਸਰ ਨਹੀਂ ਤੇ ਫਿਰ ਸਰਕਾਰ ਨੂੰ ਸਖਤ ਹੋਣਾ ਪਊਗਾ। ਅਸੀਂ ਕਿਸੇ ਦੀ ਸਿਫਾਰਸ਼ ਨਹੀਂ ਮੰਨਦੇ, ਸਾਡਾ ਟੀਚਾ ਇੱਕੋ ਆ ਕਿ ਅਸੀਂ ਸ਼ਹਿਰ ਨੂੰ ਸੋਹਣਾ ਬਣਾਉਣਾ, ਇਹਦੇ ਲਈ ਜੇ ਸਖਤੀ ਕਰਨੀ ਪਈ ਤਾਂ ਆਉਣ ਵਾਲੇ ਦਿਨ 'ਚ ਹੋਰ ਕਰਾਂਗੇ।
ਕਈ ਲੋਕਾਂ ਦੇ ਕਮੈਂਟ ਵੀ ਆ ਜਾਂਦੇ ਆ, ਫੋਨ ਵੀ ਕਰਕੇ ਕਹਿੰਦੇ ਆ ਨਵੀਂ ਵਿਆਹੀ ਚਾਰ ਦਿਨ ਚੂੜਾ ਛਣਕਾਉਂਦੀ ਹੈ, ਇਸ ਬਾਰੇ ਕੀ ਕਹੋਗੇ?
ਤੇ ਮੈਂ ਇਹੀ ਕਹੂੰਗਾ ਵੀ ਹੁਣ ਤਾਂ ਮੇਰਾ ਖਿਆਲ ਪਰਮਾਤਮਾ ਸੁੱਖ ਰੱਖੇ, ਤਿੰਨ ਮਹੀਨੇ ਹੋ ਗਏ ਤੇ ਨਵੀਂ ਵਿਆਹੀ ਬਾਰਾਂ ਦਿਨ ਬਾਅਦ ਚੂੜਾ ਲਾਹ ਲੈਂਦੇ ਆ, ਤੇ ਅਸੀਂ ਦੁਪਹਿਰ ਹਜੇ ਗਰਮੀ ਸ਼ੁਰੂ ਹੋਈ ਆ, ਡੇਢ ਵਜਿਆ ਤੇ ਅਸੀਂ ਤੇ ਬਾਜ਼ਾਰ 'ਚ ਚੂੜਾ ਛਣਕਾਉਂਦੇ ਫਿਰਦੇ ਆ। ਇਹ ਜਿਹੜੀ ਨਵੀਂ ਵਿਆਹੀ ਆ, ਇਹਦਾ ਚੂੜਾ ਜਿੰਨੇ ਜਿੰਨਾ ਐਵੇਂ ਕੁਰਸੀ 'ਤੇ ਬੈਠੂਗੀ, ਇਹ ਚੂੜਾ ਪਾ ਕੇ ਰਹੂਗੀ।
ਅੱਛਾ, ਮੰਨ ਲਓ ਨਗ ਇੱਥੇ ਪਾਰਕਿੰਗ ਬਣ ਜਾਂਦੀ ਹੈ, ਜਿਹੜੇ ਬਾਹਰ ਗੱਡੀਆਂ ਖੜ ਜਾਂਦੀਆਂ ਜਿਵੇਂ ਲਿਖ ਕੇ ਲਾਇਆ ਹੋਇਆ, ਤਾਂ ਉਹਨਾਂ ਖਿਲਾਫ ਕੀ ਕਾਰਵਾਈ ਹੋਊਗੀ ਬਾਅਦ ਵਿੱਚ?
ਬਿਲਕੁਲ ਜੀ, ਅਸੀਂ ਪੰਜਾਬ ਪੁਲਿਸ ਨਾਲ ਮੀਟਿੰਗ ਕਰਾਂਗੇ ਔਰ ਇੱਕ ਮੁਲਾਜ਼ਮ ਲਵਾਵਾਂਗੇ, ਦੋ ਇੱਥੇ ਟ੍ਰੈਫਿਕ ਵਾਲਾ। ਮੇਰੀ ਤੁਹਾਡੇ ਨਾਲ ਤੁਹਾਡੇ ਮਾ ਚੈਨਲ 'ਤੇ ਮੈਂ ਕਹਿ ਰਿਹਾ ਤਾਂ ਮੈਂ ਜੋ ਮੈਂ ਕਹਿਣਾ ਕਰਨ 'ਚ ਵਿਸ਼ਵਾਸ ਰੱਖਦਾ। ਅਸੀਂ ਐਮ ਐਲ ਸਾਹਿਬ ਨੇ ਫੋਨ ਕਰ ਐਮ ਐਲ ਸਾਹਿਬ ਨਾਲ ਗੱਲ ਹੋ ਗਈ, ਲੋੜ ਪਈ ਮੈਡਮ ਐਸ ਐਸ ਪੀ ਨੂੰ ਫੋਨ ਕਰਨਗੇ। ਅਸੀਂ ਇੱਕ ਪੱਕਾ ਟ੍ਰੈਫਿਕ ਵਾਲਾ ਇੱਥੇ ਲਵਾਵਾਂਗੇ, ਜੇ ਕੋਈ ਗੱਡੀ ਉਰੇ ਖੜੂਗੀ ਤਾਂ ਉਹਦਾ ਚਲਾਨ ਹੋਊਗਾ, ਨਹੀਂ ਟੋਅ ਕਰ ਲੈਣਗੇ, ਕਿਉਂਕਿ ਜੇ ਸਖਤੀ ਕਰਾਂਗੇ ਤਾਂ ਸ਼ਹਿਰ ਸੋਹਣਾ ਬਣਨਾ।
ਇਸ ਤੋਂ ਇਲਾਵਾ ਸ਼ਹਿਰ ਵਾਸੀਆਂ ਨੂੰ ਕੋਈ ਖਾਸ ਅਪੀਲ ਤੁਹਾਡੇ ਵੱਲੋਂ?
ਖਾਸ ਅਪੀਲ ਇਹੀ ਆ ਕਿ ਮੈਂ ਤਾਂ ਬੇਨਤੀ ਕਰੂੰਗਾ ਵੀ ਇੱਕ ਤਾਂ ਹੁਣ ਅਸੀਂ ਫੋਗਿੰਗ ਕਰਵਾ ਰਹੇ ਹਾਂ, ਗਰਮੀਆਂ ਆ ਗਈਆਂ, ਘਰਾਂ ਦੇ ਵਿੱਚ ਸਫਾਈ ਆਪਣਾ ਰੱਖਣ, ਬਹੁਤਾ ਗੰਦ ਨਾ ਪਾਉਣ, ਤੇ ਆਪਾਂ ਇੱਕ ਪਰਹੇਜ਼ ਕਰੀਏ ਵੀ ਜਿੰਨੇ ਕਿਸੇ ਨੇ ਮਕਾਨ ਬਣਾਉਣੀ ਆ ਜਾਂ ਦੁਕਾਨ ਬਣਾਉਣਾ ਤਾਂ ਕਿਰਪਾ ਕਰਕੇ ਨਕਸ਼ਾ ਪਾਸ ਕਰਾ ਕੇ ਕਰਾਓ। ਅੱਜ ਵੀ ਮੈਂ ਨਗਰ ਕੌਂਸਲ ਬੈਠਾ ਸੀ, ਅਸੀਂ ਅੱਜ ਵੀ ਪੰਜ ਤੋਂ ਸੱਤ ਬਿਲਡਿੰਗਾਂ ਜੋ ਕਿ ਗੈਰ ਕਾਨੂੰਨੀ ਬਣ ਰਹੀਆਂ, ਜਿਨ੍ਹਾਂ ਦਾ ਕੋਈ ਨਕਸ਼ਾ ਹੀ ਪਾਸ ਨਹੀਂ, ਉਹ ਵੀ ਬੰਦ ਕਰਾਈਆਂ ਨੇ। ਸੋ ਬੇਨਤੀ ਆ ਕਿ ਸਹਿਯੋਗ ਕਰੋ, ਜਿਹੜਾ ਪੈਸਾ ਤੁਸੀਂ ਸਾਡੇ ਮੁਲਾਜ਼ਮਾਂ ਨੂੰ ਰਿਸ਼ਵਤ ਦੇਣ ਨੂੰ ਫਿਰਦੇ ਹੋ, ਉਹ ਸਰਕਾਰ ਨੂੰ ਦਿਓ, ਅਸੀਂ ਤੁਹਾਡੀਆਂ ਗਲੀਆਂ ਨਲੀਆਂ ਨਾਲੀਆਂ ਲਾਈਟਾਂ ਦਾ ਇੰਤਜ਼ਾਮ ਕਰੀਏ। ਸੋ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਲਈ ਕੰਮ ਕਰ ਰਹੇ ਹਾਂ, ਸਾਡਾ ਸਾਥ ਦਿਓ। ਬਹੁਤ ਬਹੁਤ ਧੰਨਵਾਦ।
ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਨੇ ਕੁਝ ਅ, ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕੀਤੀ ਅਤੇ ਉਹਨਾਂ ਨੇ ਕਿਹਾ ਵੀ ਵੈਟਰਨਰੀ ਹਸਪਤਾਲ ਵਿਖੇ ਪਾਰਕਿੰਗ ਬਣਾਈ ਜਾਵੇਗੀ, ਤਾਂ ਜੋ ਅ, ਜਿਹੜੀ ਪਾਰਕਿੰਗ ਹੋਊਗੀ ਉਹ ਬਿਲਕੁਲ ਫ੍ਰੀ ਪਾਰਕਿੰਗ ਹੋਊਗੀ।